ਇੱਕ ਵਾਰ ਫਿਰ ਅੰਮ੍ਰਿਤਸਰ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਵਿੱਚ ਇੱਕ ਬਦਮਾਸ਼ ਜ਼ਖਮੀ ਹੋ ਗਿਆ। ਇਸ ਦੌਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਘਟਨਾ ਸਥਾਨ ਦਾ ਜਾਇਜ਼ਾ ਲਿੱਤਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਕੁਝ ਹਫ਼ਤੇ ਪਹਿਲੇ Amritsar Bus Stand ਦੇ ਉੱਪਰ ਇੱਕ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਵਿੱਚ ਪੁਲਿਸ ਨੇ ਛੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਸਭ ਤੋਂ ਪਹਿਲਾਂ ਪੁਲਿਸ ਨੇ ਜੋਨ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਪੁੱਛਗਿੱਛ ਤੋਂ ਬਾਅਦ ਲਗਾਤਾਰ ਹੀ ਪੁਲਿਸ ਨੇ ਪੰਜ ਹੋਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਦੱਸਿਆ ਕਿ ਇਹਨਾਂ ਆਰੋਪੀਆਂ ਦੇ ਵਿੱਚੋਂ ਇੱਕ ਆਰੋਪੀ, ਜਿਸ ਦਾ ਨਾਮ ਦਲੇਰ ਸਿੰਘ ਹੈ, ਉਸਨੇ ਵੇਰਕਾ ਨਜ਼ਦੀਕ ਇਲਾਕੇ ਵਿੱਚ ਪਿਸਤੌਲ ਦਬਾ ਕੇ ਰੱਖੀ ਸੀ। ਜਦੋਂ ਦੇਰ ਰਾਤ ਪੁਲਿਸ ਉਸ ਪਿਸਤੌਲ ਨੂੰ ਬਰਾਮਦ ਕਰਨ ਪਹੁੰਚੀ ਤਾਂ ਉਸ ਵੱਲੋਂ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ 'ਚ ਗੋਲੀ ਚਲਾਈ, ਜੋ ਕਿ ਦਲੇਰ ਸਿੰਘ ਦੀ ਲੱਤ ਵਿੱਚ ਵੱਜ ਗਈ। ਪੁਲਿਸ ਨੇ ਦੱਸਿਆ ਕਿ ਇਸ ਦੇ ਕੋਲੋਂ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਤੌਲ, ਮੋਟਰਸਾਈਕਲ ਅਤੇ ਘਟਨਾ ਦੌਰਾਨ ਵਰਤੇ ਗਏ ਕੱਪੜੇ ਵੀ ਬਰਾਮਦ ਹੋਏ ਹਨ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਅਠਾਰਾਂ ਨਵੰਬਰ ਨੂੰ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ। ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ, ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ 'ਚ ਅਣਪਛਾਤੇ ਬੰਦੇ ਸੀਗੇ। ਤੋਂ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ, ਅਸੀਂ ਬਹੁਤ ਇਹਨੂੰ ਮੈਟੀਕੂਲਸਲੀ ਇਨਵੈਸਟੀਗੇਟ ਕੀਤਾ, ਬੜਾ ਪ੍ਰੋਫੈਸ਼ਨਲੀ। ਔਰ ਮੈਨੂੰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗੱਲ ਕਿ ਛੇ ਦੇ ਛੇ ਮੁਲਜ਼ਮ ਜਿਹੜੇ ਚ ਇਨਵੋਲਵਡ ਸੀ, ਇਨਕਲੂਡਿੰਗ ਤਿੰਨ ਸ਼ੂਟਰ, ਸਾਰੇ ਦੇ ਸਾਰੇ ਫੜੇ ਗਏ। ਟੋਟਲ ਕੇਸ ਟਰੇਸ ਹੋ ਚੁੱਕਿਆ। ਔਰ ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਅਸੀਂ ਫੜਿਆ ਸੀ, ਜਿਹੜਾ ਕਿ ਬਾਹਰ ਵੇਟ ਕਰ ਰਿਹਾ ਸੀਗਾ ਜਦੋਂ ਇਹ ਐਗਜ਼ੀਕਿਊਟ ਕਰ ਰਹੇ ਸੀ ਬਾਕੀ ਸ਼ੂਟਰ, ਉਹਨੂੰ ਫੜਿਆ ਗਿਆ ਸੀਗਾ। ਜੌਨ ਜਿਹੜਾ ਉਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ, ਉਹਦੇ ਖਿਲਾਫ ਪਹਿਲਾਂ ਵੀ ਪਰਚਾ ਇੱਕ ਦਰਜ ਹੈ। ਇਸ ਤੋਂ ਬਾਅਦ ਜਿਹੜੇ ਜੌਨ ਦੇ ਪੁੱਛਗਿੱਛ ਤੋਂ ਬਾਅਦ ਕਰਨਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਬਿਕਰਮਜੀਤ ਬਿੱਕੇ ਨੂੰ ਫੜਿਆ। ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ, ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ। ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ, ਧਰਮਵੀਰ ਜੋਬਨ ਸੀਗਾ, ਉਹਨੂੰ ਫੜਿਆ ਸੀ, ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ 'ਚ ਕਲੇਮ ਕਰ ਰਹੇ ਸੀ ਮਰਡਰ ਦਾ ਬਾय ਅ ਗੈਂਗਸਟਰ।
ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ, ਲਵਪ੍ਰੀਤ ਲਵ ਤੇ ਦਲੇਰ ਸਿੰਘ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ। ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ। ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ, ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ। ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ, ਗੁਜਰਾਤ ਪੁਲਿਸ ਨੇ। ਔਰ ਲਵ ਨੂੰ ਉੱਥੋਂ ਲੈ ਕੇ ਆਂਦਾ। ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ, ਜਿਹੜਾ ਕਿ ਮੇਨ ਸ਼ੂਟਰ ਹੈ। ਦਲੇਰ ਨੂੰ ਜਦੋਂ ਪੁੱਛਗਿੱਛ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ, ਜਿੱਥੇ ਆਪਾਂ ਖੜੇ ਹਾਂ, ਵੇਰਕਾ ਪੁਲਿਸ ਸਟੇਸ਼ਨ ਦਾ ਜੁਰਿਸਡਿਕਸ਼ਨ ਹੈ। ਇਹਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ, ਮੇਨ ਤਾਂ ਵੈਪਨ ਜਿਹੜਾ ਆਫੈਂਸ ਯੂਜ਼ ਹੋਇਆ ਉਹ ਨਹੀਂ, ਇੱਕ ਦੂਜਾ, ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡਓਵਰ ਕਰ ਦਿੱਤਾ, ਉਸ ਤੇ ਅਸੀਂ ਕਾਰਵਾਈ ਕਰਾਂਗੇ। ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ, ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ, ਉਹਦੇ ਪੈਰ 'ਚ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ ਗਿਰ ਗਿਆ। ਉਹ ਹੱਥਕੜੀ ਉਹਦੇ ਹੱਥ ਸੀਗੀ ਫੜੀ ਹੋਈ ਤੇ ਇਹਨੇ ਦਵਾ ਦਵ ਜਿੱਥੇ ਦਿਖਾ ਰਿਹਾ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘੁਮਾਉਂਦਾ ਰਿਹਾ, ਫਿਰ ਉੱਥੇ ਮੌਕੇ ਤੇ ਲੈ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ। ਉੱਥੇ ਜਦੋਂ ਗਿਰਿਆ, ਇਹਨੇ ਦਵਾ ਦਾ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ, ਉਹ 'ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ। ਮੈਡਮ ਅਮਨਦੀਪ ਉਹਨਾਂ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ, ਸਰੈਂਡਰ ਕਰਨ ਨੂੰ ਕਿਹਾ, ਪਰ ਉਹ ਹਟਿਆ ਨਹੀਂ। ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ, ਔਰ ਜਿਹਦੇ ਨਾਲ ਬੜਾ ਨੈਰੋ ਐਸਕੇਪ ਹੋਈ। ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸਐਚਓ ਅਮਨਦੀਪ ਉਹਨਾਂ ਨੇ ਜਿਹੜਾ ਫਾਇਰ ਕੀਤਾ, ਔਰ ਜੋ ਕਿ ਜਿਹਦੇ ਨਾਲ ਕਿ ਇੰਜਰਡ ਹੋਇਆ, ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਸ ਕੇਸ ਦੇ ਵਿੱਚ ਮੈਂ ਇਹੀ ਕਹਿਣਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਹੈ, ਸਾਰੇ ਦੇ ਸਾਰੇ ਦੋਸ਼ੀ ਫੜੇ ਗਏ, ਮੇਨ ਤਿੰਨ ਸ਼ੂਟਰ, ਚੌਥਾ ਬੰਦਾ ਜਿਹੜਾ ਬਾਹਰ ਰੈਕੀ ਕਰਕੇ ਤੇ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਹਾ ਸੀ, ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ, ਇਹ ਸਾਰੇ ਅਸੀਂ ਫੜ ਲਏ ਆ। ਇਹਦੇ 'ਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਬਾਕੀ ਨੇ, ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ। ਪਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬੱਲ ਦਾ ਇਹਦੇ 'ਚ ਨਾਂ ਆਇਆ ਸੀਗਾ, ਉਹ ਵੀ ਸਾਰੇ ਅਸੀਂ ਇਹਨਾਂ 'ਚ ਨਾਮਜ਼ਦ ਕੀਤੇ ਆ। ਤੋ ਇਹ ਟੋਟਲ ਜਿਹੜਾ ਕੇਸ ਟਰੇਸ ਹੋਇਆ, ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ, ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ ਥ੍ਰੀ, ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਆ ਏ ਡਿਵੀਜ਼ਨ, ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਜਲਦੀ ਇੰਨਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ, ਚਾਹੇ ਉਹ ਇੰਟਰ ਸਟੇਟ ਸੀ, ਕਿਉਂਕਿ ਆਮ ਕੇਸਾਂ 'ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ, ਫਿਰ ਕਾਫੀ ਦੇਰ ਲੱਗ ਜਾਂਦੀ ਉਹਨਾਂ ਨੂੰ ਫੜਨ 'ਚ। ਇੱਥੇ ਬਹੁਤ ਹੀ ਪ੍ਰੋਮਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟਰੇਸ ਕਰਕੇ ਸਾਰੇ ਮੁਲਜ਼ਮ ਫੜੇ ਗਏ।
ਸਰ, ਮਰਡਰ ਦਾ ਮੇਨ ਕਾਰਨ ਕੀ ਰਿਹਾ ਜੀ ਵੇਲੇ?
ਸਰ, ਜਿਹੜਾ ਵੈਪਨ ਜਿਹਦੇ ਨਾਲ ਮਰਡਰ ਹੋਏ ਆ, ਉਹ ਜਿਨ੍ਹਾਂ ਨੂੰ ਹੈਂਡਓਵਰ ਕੀਤੇ, ਕਿਆ ਉਹ Amritsar ਦੇ ਹੈ ਜਾਂ ਦੂਸਰੇ?
Amritsar ਰੂਰਲ ਦੇ ਆ ਜੀ। ਹਾਂਜੀ, ਉਹ ਲੱਗੇ ਹੋਏ ਆ ਅਸੀਂ, ਉਹਦਾ ਨਾਮ ਅਜੇ ਡਿਸਕਲੋਜ਼ ਨਹੀਂ ਕਰ ਸਕਦੇ।
ਕਿਉਂ ਮਰਡਰ ਕੀਤਾ ਗਿਆ?
ਕਾਰਨ ਕੀ?
Murder basically inter gang rivalry ਸਮਝੋ, ਤੇ ਦੂਜਾ ਜਿਹੜਾ ਕਿਉਂਕਿ ਅਜੇ ਉਹ ਬੰਦੇ ਤਾਂ ਮੇਨ ਜਿਹੜੇ ਇਹਦੀ ਗੱਲ ਬਾਹਰ ਕਰਾ ਰਹੇ ਸੀ ਦਲੇਰ ਸਿੰਘ ਦੀ, ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ, because basically brain behind ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ। ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਜੇ ਡ- ਇੱਕ ਗੈਂਗਸਟਰ ਦੂਜਿਆਂ ਨੂੰ ਮਰ- ਮਾਰਦਾ ਤਾਂ more more or less it is ਫਿਰੌਤੀ type ਵੀ ਸਮਝ ਸਕਦੇ ਹਾਂ, ਜਾਂ ਇਹਨੂੰ ਆਪਾਂ ਇਹ ਸਮਝ ਸਕਦੇ ਹਾਂ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ। ਤਾਂ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਹਾਂ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਹੈ, ਉਹ ਸਾਰੀ ਚੀਜ਼ ਦੇਖ ਰਹੇ ਹਾਂ।
ਕਨਸਪੀਰੇਟਰ ਹੈਗੇ ਆਇਡੈਂਟੀਫਾਈ ਹੋ ਗਏ ਸਰ?
ਸਰ, ਮੱਖਣ ਸਿੰਘ ਦੇ ਲਿੰਕ ਹੈਗੇ ਸੀ ਕਿਸੇ ਗੈਂਗ ਦੇ ਨਾਲ?
ਦੇਖੋ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ because ਉਹ ਡਿਫਰੈਂਟ ਐਂਗਲ ਆ, ਉਹਨੂੰ ਅਸੀਂ ਬਾਅਦ ਚ ਦੇਖਾਂਗੇ। ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕੰਮ ਤੇ ਰਿਹਾ ਕਿ ਅਸੀਂ ਮੁਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫੜ ਲਏ।
ਅੱਛਾ ਸਰ, ਇਹ ਮੱਖਣ ਸਿੰਘ ਵੀ ਗੈਂਗਸਟਰ ਸੀਗਾ ਕਿਉਂਕਿ ਜਿਹਨਾਂ ਨੇ?
ਕਹਿ ਨਹੀਂ ਸਕਦਾ ਮੈਂ, ਉਹਦਾ ਬੈਕਗ੍ਰਾਉਂਡ ਅਜੇ ਕਢਾਉਣਾ ਹੈ, ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ, ਮੈਂ ਐਵੇਂ ਗਲਤ ਕਵਾਂ ਤੁਹਾਨੂੰ, ਕਿਉਂਕਿ ਸਾਰਾ ਫੋਕਸ ਸਾਨੂੰ ਇਹ ਸੀ ਮਰਡਰ ਟਰੇਸ ਹੋਵੇ, ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ।
ਅੱਛਾ ਸਰ, ਇੱਕੋ ਕਹਿ ਰਹੇ ਸੀ ਕਿ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ, ਕਿਆ ਫਿਰੌਤੀ ਕਰਕੇ ਕੀਤਾ ਉਹਨਾਂ ਨੇ?
ਦੇਖੋ, ਮੈਂ ਇਹ ਗੱਲ ਕਹਿਣਾ ਅਜੇ ਸਟੈਬਲਿਸ਼ ਨਹੀਂ ਹੋਇਆ, ਅਜੇ ਪੁੱਛਗਿੱਛ ਚੱਲ ਰਹੀ ਹੈ, ਸਾਰੇ ਮੁਲਜ਼ਮ ਆ ਗਏ ਆ ਤੇ ਇਹਨਾਂ ਦੀ ਡਿਟੇਲ ਚ ਇਨ ਡੈਪਥ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਇਹ ਸਾਰੀ ਗੱਲ ਕਲੀਅਰ ਕਰਾਂਗੇ।
ਲਵਪ੍ਰੀਤ ਉੱਥੇ ਕੀ ਕਰ ਰਿਹਾ ਸੀ ਜਾਮ ਨਗਰ? ਜਿਵੇਂ ਚਲਾ ਗਿਆ ਸੀ ਉੱਥੇ ਕੀ?
ਲਵਪ੍ਰੀਤ ਇੱਥੋਂ ਖਿਸਕਿਆ ਸੀ ਜੀ, ਇਹ ਕਿਸੇ ਇੱਕ ਆਪਣੇ ਅ, ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਨੇ ਜੌਬ ਲੈ ਲਈ ਸੀ, ਲੈਣ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ, ਕਿਉਂਕਿ ਰਿਫਾਈਨਰੀ ਹੈ ਉੱਥੇ, ਜੌਬ ਆਮ ਅ, ਜਿਹੜੀ ਹੈ ਉਹ ਕੰਟਰੈਕਚੁਅਲ ਲੇਬਰ ਦੀ ਮਿਲ ਜਾਂਦੀ।
ਤੇ ਉਹ ਜੌਬ ਕਰਨ ਲੱਗ ਪਿਆ?
ਕੀਤਾ ਨਹੀਂ ਸੀ, ਅਜੇ ਪਹੁੰਚਿਆ ਹੀ ਸੀਗਾ ਜੀ, ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਂ ਹੀ ਮੈਂ ਦਾਦ ਦੇ ਰਿਹਾ ਕਿ ਜਦੋਂ ਹੀ ਪਹੁੰਚਿਆ ਨਾਲ ਦੀ ਨਾਲ ਉਹ ਨੈਬ ਹੋ ਗਿਆ।
ਸਰ, ਕੱਪੜੇ ਬਦਲ ਕੇ ਪਹਿਚਾਨ ਲੁਕਾਉਣ ਦੀ ਕੋਸ਼ਿਸ਼ ਕੀਤੀ?
ਇਹਨਾਂ ਨੇ ਬੇਸਿਕਲੀ ਡੌਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਕਿ ਜਿਹੜੇ ਉਹ ਅ, ਪੁਲਿਸ ਨੂੰ ਇੱਕ ਤਰ੍ਹਾਂ ਨਾਲ ਡੌਜ ਕੀਤਾ ਜਾਵੇ।
ਸਰ, ਟਾਈਮਿੰਗ ਕੀ ਰਹੀ ਹੈ ਐਨਕਾਊਂਟਰ ਦੀ?
ਕਿ ਕੱਪੜੇ ਬਦਲ
ਸਰ, ਟਾਈਮਿੰਗ ਕੀ ਸੀ?
ਰਾਤ ਲੇਟ ਨਾਈਟ ਹੋਇਆ ਜੀ ਇਹ, ਗਿਆਰਾਂ ਸਾਢੇ ਕੁ ਦਸ ਦੇ ਕਰੀਬ, ਬਿਟਵੀਨ ਦਸ ਐਂਡ ਗਿਆਰਾਂ ਉਦੋਂ ਹੀ ਲੈ ਕੇ ਆਇਆ। ਪਹਿਲਾਂ ਇਹ ਅਮਨਦੀਪ ਹੁਣਾਂ ਦੱਸਿਆ ਇੱਧਰ ਜਿੱਧਰ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ, ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ ਮੈਂ।
ਜੀ। Thank you.
Thank you ਜੀ।
ਚਲਾਓ ਯਾਰ।
Bureau report, Parkh T V, Amritsar.